ਬਾਬਾ ਸ਼੍ਰੀ ਚੰਦ, ਜੋਤ ਨਿਰੰਕਾਰ ਦੀ ਰੂਪ, ਗੁਰੂ ਨਾਨਕ ਦੇ ਉੱਤਰਾਧਿਕਾਰੀ, ਅਵਤਾਰ ਅਦਭੁਤ ਅਨੂਪ। ਬਾਬਾ ਜੀ ਕਰੁਣਾ ਦੇ ਸਾਗਰ, ਭਗਤ ਹਿਰਦੇ ਆਧਾਰ, ਭੂਤ ਪ੍ਰੇਤ ਬਿਖਰੇ ਡਰਦੇ, ਜਿਸ ਲਏ ਤੁਸੀਂ ਨਾਮ ਅਪਾਰ। ਗੋਬਿੰਦ ਰੂਪ ਗੁਰੂ ਨਾਨਕ ਦੇ ਸੂਤ, ਜੋਤ ਅਗਜ ਅਮਰ ਅਨੰਤ। ਜਪ ਤਪ ਜਪ ਤਪ ਸੀਲ ਸੁਭਾਅ ਤੁਹਾਡਾ, ਕਿਰਤ ਕਰੇ ਜਗ ਭਰਮ ਭਰੰਤ। ਤੂੰ ਹੀ ਕਰਤਾ ਸਰਬ ਵਿਧਾਤਾ, ਅੰਧਕਾਰ ਮਿਟਾਵਨ ਹਾਰ। ਜਿਸ ਘਰ ਤੇਰੀ ਸਿਮਰਨ ਜਪਿਆ, ਉਥੇ ਕਦੇ ਨਹੀਂ ਅਭਾਵ ਕੁਮਾਰ। ਬਾਬਾ ਜੀ ਤੂੰ ਰਖਵਾਲਾ, ਭਗਤਾਂ ਦਾ ਤੂੰ ਪਾਲਕ, ਜਿਸ ਨੇ ਲਿਆ ਨਾਮ ਤੇਰਾ ਹਿਰਦੇ, ਉਹ ਹੋਇਆ ਭੈਰਵ ਤੋਂ ਬਾਲਕ। ਸਿਆਣੇ ਤੂੰ ਸਿਆਣਿਆਂ ਦੇ ਮੂਲ, ਗਿਆਨ ਅਗਮ ਅਪਰੰਪਾਰ। ਤੂੰ ਹੀ ਧਿਆਨ ਧਰਾਵਨ ਹਾਰਾ, ਮਨ ਮਹਿ ਕਰੇ ਉਧਾਰ। ਭੂਤ ਪ੍ਰੇਤ ਸਭ ਭੱਜੇ ਦੌੜੇ, ਜਿੱਥੇ ਤੇਰਾ ਨਾਂ ਉਚਾਰ। ਕਾਲ ਜਾਦੂ ਟੂਣਾ ਨਾਸੇ, ਬਾਬਾ ਜੀ ਤੂੰ ਮਹਾ ਉਧਾਰ। ਜਿਸ ਘਰ ਤੇਰੀ ਜੋਤ ਜਗਦੀ, ਉਥੇ ਸੁਖ ਦੀ ਲਹਿਰ ਚੜ੍ਹੇ। ਮਾਇਆ ਧਨ ਦੇ ਢੇਰ ਲੱਗੇ, ਦੁੱਖ ਕਲੇਸ਼ ਸਭ ਭੱਜ ਪਰੇ। ਜੋ ਜੋ ਤੇਰਾ ਨਾਮ ਉਚਾਰੇ, ਤਿਸ ਹੋਵੇ ਉਧਾਰ। ਜੀਵਨ ਪਾਵੇ ਆਨੰਦ ਮੰਗਲ, ਤਰ ਜਾਏ ਸੰਸਾਰ। ਬਾਬਾ ਸ਼੍ਰੀ ਚੰਦ ਤੂੰ ਅਦਭੁਤ ਅਵਤਾਰਾ, ਸ਼ਾਂਤ ਤੇਰੇ ਨਾਮ ਦੀ ਛਾਂ। ਜਿਸ ਉੱਤੇ ਦ੍ਰਿਸ਼ਟੀ ਪਾਵੇ, ਉਹ ਹੋਵੇ ਮੁਕਤ ਮਾਨ। ਬਾਬਾ ਜੀ ਤੂੰ ਸਤਿਗੁਰਾਂ ਦੇ ਸਿਰਮੌਰ, ਨਾਨਕ ਜੋਤ ਦਾ ਆਕਾਰ। ਧਰਤੀ ਆਕਾਸ਼ ਕੰਪਣ ਲੱਗੇ, ਜਿਸ ਤੂੰ ਲਏ ਆਕਾਰ। ਤੇਰੀ ਜੋਤ ਅਖੰਡ ਅਗਮ ਅਨੂਪ, ਕਾਲ ਵੀ ਜੋ ਜਾ ਕੇ ਡਰਦਾ। ਤੇਰੇ ਭਗਤਾਂ ਦੇ ਚਰਨਾਂ 'ਚ ਲੀਨ, ਤੂੰ ਉਹਨਾਂ ਨੂੰ ਹਰ ਦਰਸ਼ਨ ਕਰਦਾ। ਜਨਮ ਮਨੁੱਖ ਜਨਮ ਦਾ ਫਲ ਪਾਵੇ, ਜੇ ਬਾਬਾ ਜੀ ਨੂੰ ਧਿਆਵੇ। ਕਰਮਾਂ ਦੇ ਬੰਧਨ ਕੱਟ ਜਾਵਣ, ਜੋ ਹਿਰਦੇ ਨਾਮ ਸਮਾਵੇ। ਸਰੀਰ ਵਿੱਚ ਜੋਤ ਜਗਾਵਨ ਹਾਰ, ਤੂੰ ਅੰਤਰਜਾਮੀ ਦਾਤਾ, ਭਗਤਾਂ ਦੀ ਅਰਦਾਸ ਸੁਣਦਾ। ਤੂੰ ਮਾਇਆ ਦਾ ਸਾਚਾ ਹੱਕਦਾਰ। ਬਾਬਾ ਜੀ ਤੂੰ ਪੀਰ ਅਵਤਾਰੀ, ਗੁਰੂ ਨਾਨਕ ਦੇ ਜਿਹੇ ਪੂਤ। ਤੂੰ ਪਾਪਾਂ ਦਾ ਹੰਤ ਹਤਾ ਮਹਾ, ਤੂੰ ਸਭ ਦੇ ਮਨ ਦੀ ਸੂਤ। ਭੂਤ ਪ੍ਰੇਤ ਦਾ ਭੇਦ ਤੂੰ ਜਾਣੇ, ਤੂੰ ਸਭ ਉਪਦਰਵ ਹਟਾਏ। ਜਿਸ ਘਰ ਤੇਰਾ ਚਰਨ ਧਰਿਆ, ਉਥੇ ਕਾਲ ਵੀ ਨਾ ਆਏ। ਕਰੁਣਾ ਕਰ ਮੇਰੇ ਉੱਤੇ ਬਾਬਾ, ਤੇਰੇ ਦਰਸ ਦੀ ਮੰਗ। ਮਨ ਚਿੰਤਾ ਸਭ ਬਾਹਰ ਹੋਵੇ, ਸਿਮਰਨ ਤੇਰਾ ਰੰਗ। ਸਰਬ ਰੋਗ ਮਿਟੇ ਨਾਮ ਤੇਰੇ, ਸਰਬ ਸੁਖ ਆਵੇ ਹਾਥ। ਬਾਬਾ ਸ਼੍ਰੀ ਚੰਦ ਜੀ ਤੁਸੀਂ ਜਗਤ ਦੇ ਪਰਤਾ ਸਾਖ। ਜਿਸ ਨੇ ਤੇਰਾ ਨਾਮ ਲਿਆ, ਉਸ ਉਸ ਦਾ ਜਗ ਵਿੱਚ ਮਾਨ। ਧਨ ਸੁਖ ਗਿਆਨ ਸਭ ਪਾਵੇ, ਕਦੇ ਨ ਹੋਵਨ ਨ ਕਦੇ ਨ ਹੋਵੇ ਪਛਤਾਨ। ਤੇਰੇ ਚਰਨ ਦੀ ਧੂੜ ਪਾਈ, ਜਗਤ ਹੋਇਆ ਪਵਿੱਤਰ। ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਤੂੰ ਸਭ ਦਾ ਰਖਿਤ। ਅਨੰਤ ਤੇਰੀ ਕਲਾ ਅਜੂਬਾ, ਅਗੰਮ ਅਗੋਚਰ ਨਾਮ। ਤੂੰ ਹੀ ਸਦਾ ਨਿਰਭਉ ਨਿਰੰਕਾਰ, ਤੇਰੇ ਗੁਣ ਅਪਰੰਪਾਰ ਧਾਮ। ਜਿਸ ਹਿਰਦੇ ਵਿੱਚ ਪ੍ਰੇਮ ਤੇਰਾ, ਉਹ ਘਰ ਲਖਮੀ ਵਸੇ। ਤੂੰ ਹੀ ਪਾਲਣਹਾਰ ਹੈ ਸਭ ਦਾ, ਮਾਇਆ ਆਪ ਹੀ ਰਸੇ। ਗੁਰੂ ਨਾਨਕ ਦੀ ਜੋਤ ਪ੍ਰਗਟਾਈ, ਧਰਤ ਉੱਤੇ ਤੂੰ ਆਇਆ। ਸਾਧਾਂ ਸੰਗਤਾਂ ਮਿਲੀ ਜੋ ਧੰਨ, ਜਿਸ ਨੇ ਨਾਮ ਤੇਰਾ ਗਾਇਆ। ਧਰਮ ਅਰਥ ਕਾਮ ਮੋਖ ਦੇਣਹਾਰ, ਤੂੰ ਹੀ ਚਾਰ ਫਲਾਂ ਦਾ ਮੂਲ। ਬਾਬਾ ਸ਼੍ਰੀ ਚੰਦ ਜੀ ਕਿਰਪਾ ਕਰੇ, ਕਰਦੇ ਮਨ ਮੰਤਰ ਕੂਲ। ਭਗਤ ਤੇਰੇ ਨਿਤ ਗਾਵਨ ਤੇਰਾ ਨਾਮ, ਅਰਦਾਸ ਤੇਰੇ ਦਰ ਤੇ ਹੋਈ। ਤੂੰ ਸੁਣ ਦੇ ਕਿਰਪਾ ਕਰਦਾ, ਜਿਉ ਮਾਂ ਪੁੱਤ ਉੱਤੇ ਹੋਈ। ਸੁਖ ਸ਼ਾਂਤ ਦੇਣਹਾਰ ਤੁਸੀਂ, ਤੂੰ ਹੀ ਕਰਮਾਂ ਦਾ ਧਨੀ। ਜਿਸ ਦੇ ਉੱਤੇ ਦਇਆ ਤੇਰੀ, ਉਹ ਬਣਿਆ ਹਰ ਭਗਤ ਪ੍ਰਮਾਣੀ। ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਜੋਤ ਤੇਰੀ ਅਕਾਲ ਅਨੂਪ। ਨਾਨਕ ਮੇ ਨਾਨਕ ਨਾਮ ਤੇਰਾ ਆਧਾਰ, ਸਦਾ ਰਹੇ ਮੇਰੇ ਸੰਗ ਰੂਪ। ਬਾਬਾ ਸ਼੍ਰੀ ਚੰਦ, ਜੋਤ ਨਿਰੰਕਾਰ ਦੀ ਰੂਪ। ਗੁਰੂ ਨਾਨਕ ਦੇ ਉੱਤਰਾਧਿਕਾਰੀ, ਅਵਤਾਰ ਅਦਭੁਤ ਅਨੂਪ। ਬਾਬਾ ਜੀ ਕਰੁਣਾ ਦੇ ਸਾਗਰ, ਭਗਤ ਹਿਰਦੇ ਆਧਾਰ। ਭੂਤ ਪ੍ਰੇਤ ਬਿਖਰੇ ਡਰਦੇ, ਜਿਸ ਲਏ ਤੁਸੀਂ ਨਾਮ ਅਪਾਰ। ਗੋਬਿੰਦ ਰੂਪ ਗੁਰੂ ਨਾਨਕ ਦੇ ਸੂਤ, ਜੋਤ ਅਗਜ ਅਮਰ ਅਨੰਤ। ਜਪ ਤਪ ਜਪ ਤਪ ਸੀਲ ਸੁਭਾਅ ਤੁਹਾਡਾ, ਕਿਰਤ ਕਰੇ ਜਗ ਭਰਮ ਭਰੰਤ। ਤੂੰ ਹੀ ਕਰਤਾ ਸਰਬ ਵਿਧਾਤਾ, ਅੰਧਕਾਰ ਮਿਟਾਵਨ ਹਾਰ। ਜਿਸ ਘਰ ਤੇਰੀ ਸਿਮਰਨ ਜਪਿਆ, ਉਥੇ ਕਦੇ ਨਹੀਂ ਅਭਾਵ ਕੁਮਾਰ। ਬਾਬਾ ਜੀ ਤੂੰ ਰਖਵਾਲਾ, ਭਗਤਾਂ ਦਾ ਤੂੰ ਪਾਲਕ। ਜਿਸ ਨੇ ਲਿਆ ਨਾਮ ਤੇਰਾ ਹਿਰਦੇ, ਉਹ ਹੋਇਆ ਭੈਰਵ ਤੋਂ ਬਾਲਕ। ਸਿਆਣੇ ਤੂੰ ਸਿਆਣਿਆਂ ਦੇ ਮੂਲ, ਗਿਆਨ ਅਗਮ ਅਪਰੰਪਾਰ। ਤੂੰ ਹੀ ਧਿਆਨ ਧਰਾਵਨ ਹਾਰਾ, ਮਨ ਮਹਿ ਕਰੇ ਉਧਾਰ। ਭੂਤ ਪ੍ਰੇਤ ਸਭ ਭੱਜੇ ਦੌੜੇ, ਜਿੱਥੇ ਤੇਰਾ ਨਾਂ ਉਚਾਰ। ਕਾਲ ਜਾਦੂ ਟੂਣਾ ਨਾਸੇ, ਬਾਬਾ ਜੀ ਤੂੰ ਮਹਾ ਉਧਾਰ। ਜਿਸ ਘਰ ਤੇਰੀ ਜੋਤ ਜਗਦੀ, ਉਥੇ ਸੁਖ ਦੀ ਲਹਿਰ ਚੜੇ। ਮਾਇਆ ਧਨ ਦੇ ਢੇਰ ਲੱਗੇ, ਦੁੱਖ ਕਲੇਸ਼ ਸਭ ਭੱਜ ਪਰੇ।
ਜੋ ਜੋ ਤੇਰਾ ਨਾਮ ਉਚਾਰੇ, ਤਿਸ ਹੋਵੇ ਉਧਾਰ। ਜੀਵਨ ਪਾਵੇ ਆਨੰਦ ਮੰਗਲ, ਤਰ ਜਾਏ ਸੰਸਾਰ। ਬਾਬਾ ਸ਼੍ਰੀ ਚੰਦ ਤੂੰ ਅਦਭੁਤ ਅਵਤਾਰਾ, ਸ਼ਾਂਤ ਤੇਰੇ ਨਾਮ ਦੀ ਛਾਂ। ਜਿਸ ਉੱਤੇ ਦ੍ਰਿਸ਼ਟੀ ਪਾਵੇ, ਉਹ ਹੋਵੇ ਮੁਕਤ ਮਾਨ। ਬਾਬਾ ਜੀ ਤੂੰ ਸਤਿਗੁਰਾਂ ਦੇ ਸਿਰਮੌਰ, ਨਾਨਕ ਜੋਤ ਦਾ ਆਕਾਰ। ਧਰਤੀ ਆਕਾਸ਼ ਕੰਪਣ ਲੱਗੇ, ਜਿਸ ਤੂੰ ਲਏ ਆਕਾਰ। ਤੇਰੀ ਜੋਤ ਅਖੰਡ ਅਗੰਮ ਅਨੂਪ, ਕਾਲ ਵੀ ਜੋ ਜਾ ਕੇ ਡਰਦਾ। ਤੇਰੇ ਭਗਤਾਂ ਦੇ ਚਰਨਾਂ 'ਚ ਲੀਨ, ਤੂੰ ਉਹਨਾਂ ਨੂੰ ਹਰ ਦਰਸ਼ਨ ਕਰਦਾ। ਜਨਮ ਮਨੁੱਖ ਜਨਮ ਦਾ ਫਲ ਪਾਵੇ, ਜੇ ਬਾਬਾ ਜੀ ਨੂੰ ਧਿਆਵੇ। ਕਰਮਾਂ ਦੇ ਬੰਧਨ ਕੱਟ ਜਾਵਣ, ਜੋ ਹਿਰਦੇ ਨਾਮ ਸਮਾਵੇ। ਸਰੀਰ ਵਿੱਚ ਜੋਤ ਜਗਾਵਣ ਹਾਰ, ਤੂੰ ਅੰਤਰਜਾਮੀ ਦਾਤਾ, ਭਗਤਾਂ ਦੀ ਅਰਦਾਸ ਸੁਣਦਾ, ਤੂੰ ਮਾਇਆ ਦਾ ਸਾਚਾ ਹੱਕਦਾਰ। ਬਾਬਾ ਜੀ ਤੂੰ ਪੀਰ ਅਵਤਾਰੀ, ਗੁਰੂ ਨਾਨਕ ਦੇ ਜਿਹੇ ਪੂਤ, ਤੂੰ ਪਾਪਾਂ ਦਾ ਹੰਤ ਹਤਾ ਮਹਾ, ਤੂੰ ਸਭ ਦੇ ਮਨ ਦੀ ਸੂਤ। ਭੂਤ ਪ੍ਰੇਤ ਦਾ ਭੇਦ ਤੂੰ ਜਾਣੇ, ਤੂੰ ਸਭ ਉਪਦਰਵ ਹਟਾਏ। ਜਿਸ ਘਰ ਤੇਰਾ ਚਰਨ ਧਰਿਆ, ਉਥੇ ਕਾਲ ਵੀ ਨਾ ਆਏ। ਕਰੁਣਾ ਕਰ ਮੇਰੇ ਉੱਤੇ ਬਾਬਾ, ਤੇਰੇ ਦਰਸ ਦੀ ਮੰਗ। ਮਨ ਚਿੰਤਾ ਸਭ ਬਾਹਰ ਹੋਵੇ, ਸਿਮਰਨ ਤੇਰਾ ਰੰਗ। ਸਰਬ ਰੋਗ ਮਿਟੇ ਨਾਮ ਤੇਰੇ, ਸਰਬ ਸੁਖ ਆਵੇ ਹਾਥ। ਬਾਬਾ ਸ਼੍ਰੀ ਚੰਦ ਜੀ ਤੁਸੀਂ ਜਗਤ ਦੇ ਪਰਤਾ ਸਾਖ। ਜਿਸ ਨੇ ਤੇਰਾ ਨਾਮ ਲਿਆ, ਉਸ ਉਸ ਦਾ ਜਗ ਵਿੱਚ ਮਾਨ। ਧਨ ਸੁਖ ਗਿਆਨ ਸਭ ਪਾਵੇ, ਕਦੇ ਨਾ ਹੋਵਨ ਨਾ ਕਦੇ ਨਾ ਹੋਵੇ ਪਛਤਾਨ। ਤੇਰੇ ਚਰਨ ਦੀ ਧੂੜ ਪਾਈ, ਜਗਤ ਹੋਇਆ ਪਵਿੱਤਰ। ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਤੂੰ ਸਭ ਦਾ ਰਖਿਤ। ਅਨੰਤ ਤੇਰੀ ਕਲਾ ਅਜੂਬਾ, ਅਗੰਮ ਅਗੋਚਰ ਨਾਮ। ਤੂੰ ਹੀ ਸਦਾ ਨਿਰਭਉ ਨਿਰੰਕਾਰ, ਤੇਰੇ ਗੁਣ ਅਪਰੰਪਾਰ ਧਾਮ। ਜਿਸ ਹਿਰਦੇ ਵਿੱਚ ਪ੍ਰੇਮ ਤੇਰਾ, ਉਹ ਘਰ ਲਖਮੀ ਵਸੇ। ਤੂੰ ਹੀ ਪਾਲਣਹਾਰ ਹੈ ਸਭ ਦਾ, ਮਾਇਆ ਆਪ ਹੀ ਰਸੇ। ਗੁਰੂ ਨਾਨਕ ਦੀ ਜੋਤ ਪ੍ਰਗਟਾਈ, ਧਰਤ ਉੱਤੇ ਤੂੰ ਆਇਆ। ਸਾਧਾਂ ਸੰਗਤਾਂ ਮਿਲੀ ਜੋ ਧੰਨ, ਜਿਸ ਨੇ ਨਾਮ ਤੇਰਾ ਗਾਇਆ। ਧਰਮ ਅਰਥ ਕਾਮ ਮੋਖ ਦੇਣਹਾਰ, ਤੂੰ ਹੀ ਚਾਰ ਫਲਾਂ ਦਾ ਮੂਲ। ਬਾਬਾ ਸ਼੍ਰੀ ਚੰਦ ਜੀ ਕਿਰਪਾ ਕਰੇ, ਕਰਦੇ ਮਨ ਮੰਤਰ ਕੂਲ। ਭਗਤ ਤੇਰੇ ਨਿਤ ਗਾਵਨ ਤੇਰਾ ਨਾਮ, ਅਰਦਾਸ ਤੇਰੇ ਦਰ ਤੇ ਹੋਈ। ਤੂੰ ਸੁਣ ਦੇ ਕਿਰਪਾ ਕਰਦਾ, ਜਿਉ ਮਾਂ ਪੁੱਤ ਉੱਤੇ ਹੋਈ।
ਸੁਖ ਸ਼ਾਂਤ ਦੇਨਹਾਰ। ਤੁਸੀਂ ਤੂੰ ਹੀ ਕਰਮਾਂ ਦਾ ਧਨੀ, ਜਿਸ ਦੇ ਉੱਤੇ ਦਇਆ ਤੇਰੀ, ਉਹ ਬਣਿਆ ਹਰ ਭਗਤ ਪ੍ਰਮਾਣੀ। ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਜੋਤ ਤੇਰੀ ਅਕਾਲ ਅਨੂਪ। ਨਾਨਕ ਮੇ ਨਾਨਕ ਨਾਮ ਤੇਰਾ ਆਧਾਰ, ਸਦਾ ਰਹੇ ਮੇਰੇ ਸੰਗ ਰੂਪ। ਬਾਬਾ ਸ਼੍ਰੀ ਚੰਦ, ਜੋਤ ਨਿਰੰਕਾਰ ਦੀ ਰੂਪ, ਗੁਰੂ ਨਾਨਕ ਦੇ ਉੱਤਰਾਧਿਕਾਰੀ, ਅਵਤਾਰ ਅਦਭੁਤ ਅਨੂਪ। ਬਾਬਾ ਜੀ ਕਰੁਣਾ ਦੇ ਸਾਗਰ, ਭਗਤ ਹਿਰਦੇ ਆਧਾਰ, ਭੂਤ ਪ੍ਰੇਤ ਬਿਖਰੇ ਡਰਦੇ, ਜਿਸ ਲਏ ਤੁਸੀਂ ਨਾਮ ਅਪਾਰ। ਗੋਬਿੰਦ ਰੂਪ ਗੁਰੂ ਨਾਨਕ ਦੇ ਸੂਤ, ਜੋਤ ਅਗਜ ਅਮਰ ਅਨੰਤ। ਜਪ ਤਪ ਜਪ ਤਪ ਸੀਲ ਸੁਭਾਅ ਤੁਹਾਡਾ, ਕਿਰਤ ਕਰੇ ਜਗ ਭਰਮ ਭਰੰਤ। ਤੂੰ ਹੀ ਕਰਤਾ ਸਰਬ ਵਿਧਾਤਾ, ਅੰਧਕਾਰ ਮਿਟਾਵਨ ਹਾਰ। ਜਿਸ ਘਰ ਤੇਰੀ ਸਿਮਰਨ ਜਪਿਆ, ਉਥੇ ਕਦੇ ਨਹੀਂ ਅਭਾਵ ਕੁਮਾਰ। ਬਾਬਾ ਜੀ ਤੂੰ ਰਖਵਾਲਾ, ਭਗਤਾਂ ਦਾ ਤੂੰ ਪਾਲਕ, ਜਿਸ ਨੇ ਲਿਆ ਨਾਮ ਤੇਰਾ ਹਿਰਦੇ, ਉਹ ਹੋਇਆ ਭੈਰਵ ਤੋਂ ਬਾਲਕ। ਸਿਆਣੇ ਤੂੰ ਸਿਆਣਿਆਂ ਦੇ ਮੂਲ, ਗਿਆਨ ਅਗਮ ਅਪਰੰਪਾਰ। ਤੂੰ ਹੀ ਧਿਆਨ ਧਰਾਵਨ ਹਾਰਾ, ਮਨ ਮਹਿ ਕਰੇ ਉਧਾਰ। ਭੂਤ ਪ੍ਰੇਤ ਸਭ ਭੱਜੇ ਦੌੜੇ, ਜਿੱਥੇ ਤੇਰਾ ਨਾਂ ਉਚਾਰ। ਕਾਲ ਜਾਦੂ ਟੂਣਾ ਨਾਸੇ, ਬਾਬਾ ਜੀ ਤੂੰ ਮਹਾ ਉਧਾਰ। ਜਿਸ ਘਰ ਤੇਰੀ ਜੋਤ ਜਗਦੀ, ਉਥੇ ਸੁਖ ਦੀ ਲਹਿਰ ਚੜੇ। ਮਾਇਆ ਧਨ ਦੇ ਢੇਰ ਲੱਗੇ, ਦੁੱਖ ਕਲੇਸ਼ ਸਭ ਭੱਜ ਪਰੇ। ਜੋ ਜੋ ਤੇਰਾ ਨਾਮ ਉਚਾਰੇ, ਤਿਸ ਹੋਵੇ ਉਧਾਰ। ਜੀਵਨ ਪਾਵੇ ਆਨੰਦ ਮੰਗਲ, ਤਰ ਜਾਏ ਸੰਸਾਰ। ਬਾਬਾ ਸ਼੍ਰੀ ਚੰਦ ਤੂੰ ਅਦਭੁਤ ਅਵਤਾਰਾ, ਸ਼ਾਂਤ ਤੇਰੇ ਨਾਮ ਦੀ ਛਾਂ। ਜਿਸ ਉੱਤੇ ਦ੍ਰਿਸ਼ਟੀ ਪਾਵੇ, ਉਹ ਹੋਵੇ ਮੁਕਤਮਾਨ। ਬਾਬਾ ਜੀ ਤੂੰ ਸਤਿਗੁਰਾਂ ਦੇ ਸਿਰਮੌਰ, ਨਾਨਕ ਜੋਤ ਦਾ ਆਕਾਰ। ਧਰਤੀ ਆਕਾਸ਼ ਕੰਪਣ ਲੱਗੇ, ਜਿਸ ਤੂੰ ਲਏ ਆਕਾਰ। ਤੇਰੀ ਜੋਤ ਅਖੰਡ ਅਗਮ ਅਨੂਪ, ਕਾਲ ਵੀ ਜੋ ਜਾ ਕੇ ਡਰਦਾ, ਤੇਰੇ ਭਗਤਾਂ ਦੇ ਚਰਨਾਂ 'ਚ ਲੀਨ। ਤੂੰ ਉਹਨਾਂ ਨੂੰ ਹਰ ਦਰਸ਼ਨ ਕਰਦਾ। ਜਨਮ ਮਨੁੱਖ ਜਨਮ ਦਾ ਫਲ ਪਾਵੇ, ਜੇ ਬਾਬਾ ਜੀ ਨੂੰ ਧਿਆਵੇ। ਕਰਮਾਂ ਦੇ ਬੰਧਨ ਕੱਟ ਜਾਵਣ, ਜੋ ਹਿਰਦੇ ਨਾਮ ਸਮਾਵੇ। ਸਰੀਰ ਵਿੱਚ ਜੋਤ ਜਗਾਵਨ ਹਾਰ, ਤੂੰ ਅੰਤਰਜਾਮੀ ਦਾਤਾ, ਭਗਤਾਂ ਦੀ ਅਰਦਾਸ ਸੁਣਦਾ। ਤੂੰ ਮਾਇਆ ਦਾ ਸਾਚਾ ਹੱਕਦਾਰ।
ਬਾਬਾ ਜੀ ਤੂੰ ਪੀਰ ਅਵਤਾਰੀ, ਗੁਰੂ ਨਾਨਕ ਦੇ ਜਿਹੇ ਪੂਤ। ਤੂੰ ਪਾਪਾਂ ਦਾ ਹੰਤ ਹਤਾ ਮਹਾ, ਤੂੰ ਸਭ ਦੇ ਮਨ ਦੀ ਸੂਤ। ਭੂਤ ਪ੍ਰੇਤ ਦਾ ਭੇਦ ਤੂੰ ਜਾਣੇ, ਤੂੰ ਸਭ ਉਪਦਰਵ ਹਟਾਏ। ਜਿਸ ਘਰ ਤੇਰਾ ਚਰਨ ਧਰਿਆ, ਉਥੇ ਕਾਲ ਵੀ ਨਾ ਆਏ। ਕਰੁਣਾ ਕਰ ਮੇਰੇ ਉੱਤੇ ਬਾਬਾ, ਤੇਰੇ ਦਰਸ ਦੀ ਮੰਗ। ਮਨ ਚਿੰਤਾ ਸਭ ਬਾਹਰ ਹੋਵੇ, ਸਿਮਰਨ ਤੇਰਾ ਰੰਗ। ਸਰਬ ਰੋਗ ਮਿਟੇ ਨਾਮ ਤੇਰੇ, ਸਰਬ ਸੁਖ ਆਵੇ ਹਾਥ। ਬਾਬਾ ਸ਼੍ਰੀ ਚੰਦ ਜੀ ਤੁਸੀਂ ਜਗਤ ਦੇ ਪਰਤਾ ਸਾਖ। ਜਿਸ ਨੇ ਤੇਰਾ ਨਾਮ ਲਿਆ, ਉਸ ਉਸ ਦਾ ਜਗ ਵਿੱਚ ਮਾਨ। ਧਨ ਸੁਖ ਗਿਆਨ ਸਭ ਪਾਵੇ, ਕਦੇ ਨ ਹੋਵਨ ਨਾ ਕਦੇ ਨਾ ਹੋਵੇ ਪਛਤਾਨ। ਤੇਰੇ ਚਰਨ ਦੀ ਧੂੜ ਪਾਈ, ਜਗਤ ਹੋਇਆ ਪਵਿੱਤਰ। ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਤੂੰ ਸਭ ਦਾ ਰਖਿਤ। ਅਨੰਤ ਤੇਰੀ ਕਲਾ ਅਜੂਬਾ, ਅਗੰਮ ਅਗੋਚਰ ਨਾਮ। ਤੂੰ ਹੀ ਸਦਾ ਨਿਰਭਉ ਨਿਰੰਕਾਰ, ਤੇਰੇ ਗੁਣ ਅਪਰੰਪਾਰ ਧਾਮ। ਜਿਸ ਹਿਰਦੇ ਵਿੱਚ ਪ੍ਰੇਮ ਤੇਰਾ, ਉਹ ਘਰ ਲਖਮੀ ਵਸੇ। ਤੂੰ ਹੀ ਪਾਲਣਹਾਰ ਹੈ ਸਭ ਦਾ, ਮਾਇਆ ਆਪ ਹੀ ਰਸੇ। ਗੁਰੂ ਨਾਨਕ ਦੀ ਜੋਤ ਪ੍ਰਗਟਾਈ, ਧਰਤ ਉੱਤੇ ਤੂੰ ਆਇਆ। ਸਾਧਾਂ ਸੰਗਤਾਂ ਮਿਲੀ ਜੋ ਧੰਨ, ਜਿਸ ਨੇ ਨਾਮ ਤੇਰਾ ਗਾਇਆ। ਧਰਮ ਅਰਥ ਕਾਮ ਮੋਖ ਦੇਣਹਾਰ, ਤੂੰ ਹੀ ਚਾਰ ਫਲਾਂ ਦਾ ਮੂਲ। ਬਾਬਾ ਸ਼੍ਰੀ ਚੰਦ ਜੀ ਕਿਰਪਾ ਕਰੇ, ਕਰਦੇ ਮਨ ਮੰਤਰ ਕੂਲ। ਭਗਤ ਤੇਰੇ ਨਿਤ ਗਾਵਨ ਤੇਰਾ ਨਾਮ, ਅਰਦਾਸ ਤੇਰੇ ਦਰ ਤੇ ਹੋਈ। ਤੂੰ ਸੁਣ ਦੇ ਕਿਰਪਾ ਕਰਦਾ, ਜਿਉ ਮਾਂ ਪੁੱਤ ਉੱਤੇ ਹੋਈ। ਸੁਖ ਸ਼ਾਂਤ ਦੇਣਹਾਰ ਤੁਸੀਂ, ਤੂੰ ਹੀ ਕਰਮਾਂ ਦਾ ਧਨੀ। ਜਿਸ ਦੇ ਉੱਤੇ ਦਇਆ ਤੇਰੀ, ਉਹ ਬਣਿਆ ਹਰ ਭਗਤ ਪ੍ਰਮਾਣੀ। ਬਾਬਾ ਸ਼੍ਰੀ ਚੰਦ ਜੀ ਧੰਨ ਧੰਨ ਜੋਤ ਤੇਰੀ ਅਕਾਲ ਅਨੂਪ। ਨਾਨਕ ਮੇ ਨਾਨਕ ਨਾਮ ਤੇਰਾ ਆਧਾਰ, ਸਦਾ ਰਹੇ ਮੇਰੇ ਸੰਗ ਰੂਪ।